ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਜਾਨਵਰ ਠੀਕ ਨੇ ਜੀ? ਪਹਿਲਾਂ ਤਾਂ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਆਪਣੇ ਕਬੂਤਰਬਾਜ਼ੀ ਤੇ ਰੋਕ ਲੱਗੀ ਸੀ ਬਾਈ ਜੀ, ਉਹ ਹਟਾਈ ਗਈ ਆ। ਤੇ ਜਿੰਨੇ ਵੀ ਵੀਰਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਮੈਡੀਕਲ ਸਟੋਰ ਆ ਜੀ, ਨਾਲ ਆਪਣਾ ਕਬੂਤਰਾਂ ਦਾ ਸਮਾਨ ਆ ਜੀ ਸਾਰਾ ਆਪਣੇ ਕੋਲੇ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ ਬਾਈ ਜੀ, ਜਿਹੜਾ ਕਬੂਤਰਾਂ ਦੀਆਂ ਸਤਰੀਆਂ ਤੇ ਆਪਣਾ ਕੱਪੜਾ ਲੱਗਦਾ, ਤੇ ਆਪਾਂ ਉਹ ਵੀ ਆਪਣੀ ਦੁਕਾਨ ਤੇ ਰੱਖ ਲਿਆ ਜੀ। ਤੇ ਤੁਹਾਨੂੰ ਡਿਜ਼ਾਈਨ ਦਿਖਾ ਦਿੰਦੇ ਹਾਂ, ਕੁਛ ਡਿਜ਼ਾਈਨ ਦਿਖਾ ਦਿੰਦੇ ਹਾਂ। ਤੇ ਜੇ ਕਿਸੇ ਵੀਰ ਭਰਾ ਨੇ ਸਪੈਸ਼ਲ ਆਰਡਰ ਤੇ ਤਿਆਰ ਕਰਾਉਣਾ, ਤਾਂ ਸਾਡਾ WhatsApp number ਆ ਜੀ 8109530113, ਇਹ ਨੰਬਰ ਆ ਜੀ ਆਪਣਾ। ਤਾਂ ਜਦ ਮਰਜ਼ੀ ਆਪਣਾ ਸਾਡੇ WhatsApp ਤੇ ਫੋਟੋ ਭੇਜੋ, ਸੇਮ ਡਿਜ਼ਾਈਨ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਜਿੰਨੇ ਵੀ ਪੀਸ ਚਾਹੀਦੇ ਆ ਮਿਲਿਆ ਕਰਨਗੇ, ਠੀਕ ਆ ਜੀ। ਜਿਵੇਂ ਕਿ ਹੁਣ ਆਹ ਦੇਖੋ, ਆਹ ਕੱਪੜਾ, ਠੀਕ ਆ ਜੀ। ਕਿਸੇ ਵੀਰ ਭਰਾ ਨੂੰ ਜਿਹੜਾ ਵੀ ਰੰਗ ਚਾਹੀਦਾ ਤਾਂ ਸਾਡੇ ਨਾਲ ਸੰਪਰਕ ਕਰ ਲਓ। ਤੇ ਬਾਕੀ ਜਿਵੇਂ ਕਿ ਆਹ ਡਿਜ਼ਾਈਨ ਆ ਬਾਈ ਜੀ ਆਪਣੇ ਕੋਲੇ, ਡਿਜ਼ਾਈਨ ਕੋਈ ਵੀ ਬਣਵਾ ਲਓ ਤੁਸੀਂ ਸਾਡੇ ਕੋਲੋਂ, ਕੋਈ ਵੀ ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਸਾਡੇ ਕੋਲੇ ਅਵੇਲੇਬਲ ਆ। ਜਦੋਂ ਮਰਜ਼ੀ ਸਾਨੂੰ ਫੋਨ ਕਰਕੇ ਫੋਟੋ ਪਾਓ WhatsApp ਤੇ, ਤੇ ਤੁਹਾਨੂੰ ਉਹ ਉੱਦਾਂ ਦੇ ਡਿਜ਼ਾਈਨ ਦੇ ਹਰ ਇੱਕ ਸਾਈਜ਼ ਮਿਲ ਜੂਗਾ ਸਤਰੀ ਦੇ ਕੱਪੜੇ ਦਾ। ਤੇ ਇੱਕ ਸਪੈਸ਼ਲ ਜਿਹੜਾ ਨੀਲਾ ਕੱਪੜਾ ਆਪਾਂ ਕਹਿ ਦਿੰਦੇ ਆ, ਉਹ ਵੀ ਆਪਣੇ ਕੋਲੇ ਹੈਗਾ ਬਾਈ ਜੀ, ਜਿਹੜਾ ਆਪਣਾ ਨੀਲਾ ਪਹਿਲਾਂ ਪੁਰਾਣਾ ਕੱਪੜਾ ਚੱਲਿਆ ਆ ਰਿਹਾ, ਠੀਕ ਆ ਨਾ। ਤੇ ਬਾਕੀ ਆਹ ਪਏ ਨੇ ਰੰਗ, ਹੋਰ ਵੀ ਬਹੁਤ ਆ ਜਾਣੇ ਆ, ਹਜੇ ਥੋੜ੍ਹਾ ਥੋੜ੍ਹਾ ਲੈ ਕੇ ਆਂਦਾ। ਬਾਕੀ ਵੱਧ ਤੋਂ ਵੱਧ ਆਪਣਾ ਕਿਵੇਂ ਲੱਗਦਾ ਤੁਹਾਨੂੰ ਕੰਮ, ਉਹ ਦੱਸਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਕਿ ਹਰ ਇੱਕ ਵੀਰ ਭਰਾ ਕੋਲੇ ਪਹੁੰਚ ਸਕੇ। ਤੇ ਤੁਹਾਡਾ ਛੋਟਾ ਭਰਾ ਸਪੋਰਟ ਕਰੋ ਜੀ ਵੱਧ ਤੋਂ ਵੱਧ, ਠੀਕ ਆ ਨਾ। ਹਰ ਇੱਕ ਤਰ੍ਹਾਂ ਦੀ ਦਵਾਈ ਬੂਟੀ ਕਬੂਤਰਾਂ ਬਾਰੇ ਤੇ ਡੋਲੀਆ, ਪਿੰਜਰੇ, ਸਤਰੀਆ, ਹਰ ਇੱਕ ਤਰ੍ਹਾਂ ਦਾ ਸਮਾਨ ਆਪਣੇ ਕੋਲੇ ਅਵੇਲੇਬਲ ਆ ਜੀ। ਤੇ ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਸਾਡਾ ਨੰਬਰ ਆ ਜੀ 8109530113, ਇਹ ਨੰਬਰ ਆ ਆਪਣਾ। ਜਦੋਂ ਮਰਜ਼ੀ ਸਾਡੇ ਨਾਲ ਫੋਨ ਕਰਕੇ ਸੰਪਰਕ ਕਰੋ, ਠੀਕ ਆ ਜੀ। ਤੇ ਬਾਕੀ ਆਪਣਾ ਚੈਨਲ ਆ ਜੀ Armaan Kartarpur ਦੇ ਨਾਂ ਤੇ, ਇਹਨੂੰ ਬਾਈ ਜੀ YouTube ਤੇ ਇਹਨੂੰ ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।